ਲਗਾਤਾਰ ਲੰਬੇ ਸਮੇਂ ਤੋਂ ਨਜ਼ਰ ਆ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬਹੁਤ ਸਮੇਂ ਤੋਂ ਭਰੋਸਾ ਜਤਾਇਆ ਜਾ ਰਿਹਾ ਹੈ, ਪਰ ਹਾਲੇ ਤੱਕ ਕੋਈ ਨਤੀਜਾ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤੇਰਾਂ ਜ਼ੀਰੋ ਦਾ ਵਾਅਦਾ ਕੀਤਾ ਜਾਂਦਾ ਸੀ ਤੇ ਤਿੰਨ ਹੀ ਸੀਟਾਂ ਰਹਿ ਗਈਆਂ ਸੀ।
ਬੀਜੇਪੀ ਵੀ ਲੂਜ਼ਰ, ਕਾਂਗਰਸ ਵੀ loser, only Aam Aadmi Party is gainer in the election of Lok Sabha. ਦੋ ਮਹੀਨੇ ਪਹਿਲਾਂ ਆਪ 'ਚ ਸੀ, ਉਦੋਂ ਆਪ ਚੰਗੀ ਸੀ। ਅੱਜ ਦੋ ਮਹੀਨੇ ਬਾਅਦ ਉਹ ਬੀਜੇਪੀ ਚਲਾ ਗਿਆ ਤੇ ਅੱਜ ਆਪ ਮਾੜੀ ਹੋ ਗਈ। ਪਾਰਟੀ ਨੇ ਐਮਐਲਏ ਬਣਾਇਆ, ਉਹਨੂੰ ਛੱਡ ਕੇ ਚਲਾ ਗਿਆ, ਮਾੜੀ ਗੱਲ ਹੈਗੀ ਹੈ। ਇਲਜ਼ਾਮ ਲਗਾ ਰਿਹਾ, ਸਾਰੇ ਬੇਸਲੈਸ ਇਲਜ਼ਾਮ ਨੇ, ਉਹ ਕੋਈ ਉਹਨਾਂ ਦਾ ਮਤਲਬ ਨਹੀਂ ਹੈਗਾ। ਔਰ ਕਿਉਂਕਿ ਪਹਿਲੇ ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਿਆ ਦੋ ਸਾਲ, ਉਹਦਾ ਧਿਆਨ ਹੀ ਹੋਰ ਦੂਜੇ ਆਪਣੇ ਕੰਮਾਂ ਵੱਲ ਸੀ। ਜੇ ਕੰਮ ਨਹੀਂ ਕਰਾਇਆ ਗਿਆ, ਉਹਦੀ ਨਲਾਇਕੀ ਕਰਕੇ ਨਹੀਂ ਕਰਾਇਆ ਗਿਆ, ਉਹਨੇ ਕੰਮ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਦੋ ਹਜ਼ਾਰ ਬਾਈ ਦੀ ਤਸਵੀਰ ਦੇਖੀਏ ਤਾਂ ਉਦੋਂ ਤੁਸੀਂ ਭਾਜਪਾ ਦੇ ਵਿੱਚ ਸੀ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ। ਅੱਜ ਦੋਨੋਂ ਹੀ ਆਪਣੀ ਆਪਣੀ ਪਾਰਟੀ, ਜਿਹੜੀ ਪੁਰਾਣੀ ਪਾਰਟੀ ਰਹੀ ਸੀ, ਉਸ ਦੇ ਖਿਲਾਫ ਲੜ ਰਹੇ ਹੋ। ਕੀ ਲੋਕ ਇਸ ਚੀਜ਼ ਨੂੰ ਸਵੀਕਾਰ ਕਰ ਰਹੇ ਨੇ? Jalandhar West ਦੀ ਗੱਲ ਕਰੀਏ ਤਾਂ ਸਭ ਤੋਂ ਪਛੜਿਆ ਹੋਇਆ ਹਲਕਾ ਮੰਨਿਆ ਜਾਂਦਾ ਪੂਰੇ ਪੰਜਾਬ ਦਾ।
ਸੱਤਾਂ ਸਾਲਾਂ ਪਿਛਲਿਆਂ ਦੇ ਵਿੱਚ ਹੀ ਕਾਂਗਰਸ ਦੇ ਰਾਜ 'ਚ ਔਰ ਇਹ ਮਾੜੇ ਐਮਐਲਏ ਦੇ ਕਾਰਨ ਹਲਕੇ ਦਾ ਬਹੁਤ ਨੁਕਸਾਨ ਹੋ ਗਿਆ।
ਕਿਸੇ ਨੂੰ ਨਹੀਂ ਇਸ ਸਮੇਂ ਕੰਪੀਟੀਸ਼ਨ
ਮੈਂ ਨਹੀਂ ਲੱਗਦਾ ਕੰਪੀਟੀਸ਼ਨ ਕੋਈ ਹੈਗਾ।
ਪਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ jalandhar ਦੇ ਵਿੱਚ ਕਾਂਗਰਸ ਪਹਿਲੀ ਪਸੰਦ ਰਹੀ ਹੈ ਲੋਕਾਂ ਦੀ।
ਉਹੀ ਆਦਮੀ ਜਿਹੜਾ ਪਹਿਲਾਂ ਐਜ਼ ਏ ਸੀਐਮ ਦੋ ਜਗ੍ਹਾ ਤੋਂ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ, ਉਹੀ ਆਦਮੀ ਇੱਥੇ ਆ ਕੇ ਐਮਪੀ ਬਣ ਗਿਆ। ਉਹਨਾਂ ਦਾ ਬੜੱਪਣ ਹੈ ਕਿ ਉਹਨਾਂ ਨੇ ਕਿਹਾ ਹਜ਼ਾਰ ਨਹੀਂ, ਅਸੀਂ ਗਿਆਰਾਂ ਸੌ ਰੁਪਏ ਦੇਵਾਂਗੇ ਆਪਣੀ ਭੈਣਾਂ ਨੂੰ, ਉਹ ਰੱਖੜੀ ਵਾਲੇ ਦਿਨ ਦੇਵਾਂਗੇ, ਫਿਰ ਲਗਾਤਾਰ ਇਹ ਮਿਲਦਾ ਰਹੇਗਾ।
ਪਰ ਉਸ ਤੋਂ ਪਹਿਲਾਂ ਵੀ ਦੋ ਸਾਲ ਤੋਂ ਮਹਿਲਾਵਾਂ ਇੰਤਜ਼ਾਰ ਕਰ ਰਹੀਆਂ ਨੇ, ਲੱਗਦਾ ਹੁਣ ਇੰਤਜ਼ਾਰ ਦੀ ਘੜੀ ਖਤਮ ਹੋ ਜਾਵੇਗੀ? Jalandhar West ਦੀਆਂ ਚੋਣਾਂ ਦੇ ਵਿੱਚ ਜਿੱਥੇ ਵਿਰੋਧੀ ਧਿਰ ਲਗਾਤਾਰ ਆਪਣੀ ਪਰਫਾਰਮੈਂਸ ਦਿਖਾ ਰਹੇ ਨੇ, ਜ਼ਬਰਦਸਤ ਚੋਣ ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਹੀ ਸੱਤਾ ਧਿਰ ਦੇ ਪ੍ਰਦਰਸ਼ਨ ਦੇ ਲਈ ਸੀਐਮ ਮਾਨ ਖੁਦ ਮੈਦਾਨ ਵਿੱਚ ਉਤਰ ਚੁੱਕੇ ਨੇ ਆਪਣੇ ਹੀ ਉਮੀਦਵਾਰ ਮਹਿੰਦਰ ਭਗਤ ਜੀ ਦੇ ਨਾਲ। ਮਹਿੰਦਰ ਭਗਤ ਜੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ABP Sanjha ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਇੰਦਰ ਜੀ, ਤੁਸੀਂ ਮੇਰੇ ਲੈਣ ਲਈ ਆਏ ਹੋ ਬਿਆਨ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸਰ। ਮਹਿੰਦਰ ਸਰ, ਪਹਿਲਾ ਸਵਾਲ ਹੋਵੇਗਾ ਕਿ ਆਪ ਨੇ ਤੁਹਾਡੇ ਤੇ ਭਰੋਸਾ ਜਤਾਇਆ ਹੈ, ਤਿਆਰੀ ਕਿੰਨੀ ਕੁ ਆ?
ਦੇਖੋ ਜੀ ਕਿ ਮੈਂ ਆਲਰੇਡੀ ਲਗਾਤਾਰ Jalandhar West ਵਿੱਚ ਲੋਕਾਂ ਦੀ ਸੇਵਾ ਕਰ ਰਿਹਾ ਹਾਂ ਕਾਫੀ ਸਮੇਂ ਤੋਂ, ਔਰ ਮੇਰਾ ਇਸ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਸਭ ਦੇ ਨਾਲ ਪਹਿਲਾਂ ਹੀ ਸੰਬੰਧ ਹੈ। ਕੋਈ ਮੇਰੇ ਵਾਸਤੇ ਕੋਈ ਨਵੀਂ ਗੱਲ ਨਹੀਂ ਸੀ ਕਿ ਮੈਂ ਕੋਈ ਨਵਾਂ ਪਹਿਲੀ ਵਾਰੀ ਇੱਥੇ ਇਲੈਕਸ਼ਨ ਨਹੀਂ ਲੜਨ ਲੱਗਾ ਗਾ। ਸੋ ਸਾਰੇ ਹੀ ਜੋ ਹੈ ਸਾਰੇ ਸਾਥੀ ਜਾਣਦੇ ਹਨ। ਸੋ ਮੇਰੀ ਇਲੈਕਸ਼ਨ ਲੜਨ ਦੀ ਪੂਰੀ ਤਿਆਰੀ ਹੈ ਔਰ ਬੜਾ ਅੱਛਾ ਰਿਸਪੌਂਸ ਮਿਲ ਰਿਹਾ।
ਉੱਥੇ ਹੀ ਜੇ ਪਹਿਲਾਂ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਜਿਸ ਤੇ ਵੀ ਭਰੋਸਾ ਜਤਾਇਆ, ਉਹ ਉਹਨਾਂ ਦੇ ਭਰੋਸੇ ਤੇ ਖਰੇ ਨਹੀਂ ਉਤਰੇ, ਬਲਕਿ ਉਹਨਾਂ ਨੂੰ ਛੱਡ ਕੇ ਕਿਸੇ ਦੂਜੀ ਪਾਰਟੀ ਦੇ ਵਿੱਚ ਚਲੇ ਗਏ। ਭਾਵੇਂ ਅਸੀਂ ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਭਾਵੇਂ ਅਸੀਂ ਅੰਗੁਰਾਲ ਸ਼ੀਤਲ ਦੀ ਗੱਲ ਕਰੀਏ, ਤਾਂ ਉਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਸਾਬਿਤ ਕਰੋਗੇ? ਕਿਉਂਕਿ jalandhar ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਹਾਲੇ ਤੱਕ ਧੋਖਾ ਹੀ ਹੁੰਦਾ ਹੈ।
ਦੇਖੋ, ਆਮ ਆਦਮੀ ਪਾਰਟੀ ਜੋ ਹੈ ਉਹ ਪੰਜਾਬ 'ਚ ਜਦੋਂ ਦੀ ਆਈ ਹੈ ਔਰ ਬਹੁਤ ਅੱਛੇ ਕੰਮ ਕਰ ਰਹੀ ਹੈ, ਔਰ ਇਸ ਕਰਕੇ ਹੀ ਮੈਂ ਉਹਦੇ ਅੱਛੇ ਕੰਮ, ਉਹਦੀਆਂ ਅੱਛੀਆਂ ਨੀਤੀਆਂ ਨੂੰ ਵੇਖ ਕੇ ਆਮ ਆਦਮੀ ਪਾਰਟੀ 'ਚ ਆਇਆ ਹਾਂ। ਬਾਕੀ ਹਰ ਆਦਮੀ ਦੀ ਆਪਣੀ ਆਪਣੀ ਕ੍ਰੈਡੀਬਿਲਟੀ ਹੁੰਦੀ ਹੈ, ਇਸ ਕਰਕੇ ਤੁਸੀਂ ਇੱਕ ਬੰਦੇ ਦੇ ਨਾਲ ਸਾਰਿਆਂ ਨੂੰ ਕੰਪੇਅਰ ਨਹੀਂ ਕਰ ਸਕਦੇ ਹੈਗੇ। ਸੋ ਮੈਂ ਚਾਹਾਂਗਾ ਕਿ ਇਹ ਜੋ ਆਮ ਆਦਮੀ ਪਾਰਟੀ ਹੈ, ਲੰਬਾ ਸਮਾਂ ਪੰਜਾਬ ਦੀ ਸੇਵਾ ਕਰੇ ਔਰ ਪੰਜਾਬ ਦੀ ਜਨਤਾ ਦੀ ਸੇਵਾ ਕਰੇ, ਕਿਉਂਕਿ ਜੋ ਇਹਨਾਂ ਦੀ ਸੋਚ ਹੈਗੀ ਹੈ, ਆਮ ਆਦਮੀ ਪਾਰਟੀ ਅੱਜ ਜੋ ਪੰਜਾਬ ਦੇ ਵਿੱਚ ਸੇਵਾ ਕਰ ਰਹੀ ਹੈ, ਇੱਕ ਬਹੁਤ ਹੀ ਹਰ ਆਦਮੀ ਲਈ, ਖਾਸ ਕਰਕੇ ਜੋ ਜ਼ਿਆਦਾ ਲੋਕੀ, ਜੋ ਨਾਰਮਲ ਲੋਕੀ ਨੇ, ਬਹੁਤੇ ਅਮੀਰ ਨਹੀਂ, ਇਹ ਉਹਨਾਂ 'ਤੇ ਕੰਸੰਟਰੇਟ ਕਰ ਰਹੀ ਜਿਹੜੇ ਆਮ ਲੋਕੀ ਨੇ। ਨਾਮ ਹੀ ਆਮ ਆਦਮੀ ਪਾਰਟੀ ਹੈ, ਇਹ ਆਮ ਲੋਕਾਂ ਦੀ ਪਾਰਟੀ ਹੈ ਔਰ ਆਮ ਲੋਕਾਂ ਵਾਸਤੇ ਪਾਰਟੀ ਹੈ। ਸੋ ਇਹ ਬਹੁਤ ਹੀ ਲੋਕਾਂ 'ਚ ਬੜਾ ਖੁਸ਼ੀ ਦੀ ਲਹਿਰ ਹੈ ਔਰ ਪੰਜਾਬ ਦੀ ਜਨਤਾ ਸਰਦਾਰ Bhagwant ਸਿੰਘ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੀ ਹੈ। ਅੱਜ ਜੋ ਪਿੱਛੇ ਲਗਾਤਾਰ ਰੈਲੀਆਂ ਹੋ ਰਹੀਆਂ ਨੇ, ਰੋਡ ਸ਼ੋਅ ਹੋ ਰਿਹਾ ਔਰ ਬਹੁਤ ਭਾਰੀ ਜਨ ਸਮੂਹ, ਇਸ ਗੱਲ ਦਾ ਸਬੂਤ ਹੈ ਕਿ ਇਸ ਹਲਕੇ ਦੀ ਜਨਤਾ ਨੇ ਮਨ ਬਣਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾਉਣੀਆਂ ਨੇ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੀਆਂ ਨੀਤੀਆਂ ਨੂੰ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੋਟ ਪੈਣਗੇ।
ਇਸ ਤੋਂ ਪਹਿਲਾਂ ਕਿਹੜੇ ਅਜਿਹੇ ਕੰਮ ਨੇ ਜੋ ਹਾਲੇ ਵੀ JALANDHar West 'ਚ ਨਹੀਂ ਹੋਏ? ਪਹਿਲਾਂ ਸ਼ੀਤਲ ਅੰਗੁਰਾਲ ਜੀ ਦੇ ਵੱਲੋਂ ਦੋ ਸਾਲ ਦੇ ਕਰੀਬ ਸੇਵਾਵਾਂ ਨਿਭਾਈਆਂ ਗਈਆਂ ਸੀ। ਕਿਹੜੇ ਅਜਿਹੇ ਕੰਮ ਆ ਜਿਹੜੇ ਉਹਨਾਂ ਦੇ ਵੱਲੋਂ ਕਰਨੇ ਬਾਕੀ ਸੀ, ਜੇਕਰ ਤੁਸੀਂ ਹੁਣੇ ਚੋਣ ਜਿੱਤਦੇ ਹੋ ਉਹ ਕੰਮ ਕਰੋਗੇ?
ਦੇਖੋ, ਜੋ ਮੈਂ ਹੁਣ ਲੋਕਾਂ 'ਚ ਵਿਚਰ ਰਿਹਾ, ਜੋ ਮੈਂ ਮਹਿਸੂਸ ਕਰ ਰਿਹਾ, ਉਹਦੇ ਵਿੱਚ ਹੈਗਾ ਕਿ ਲੋਕਾਂ ਦੀਆਂ ਮੁੱਢਲੀਆਂ ਸੇਵਾਵਾਂ ਵੀ ਬਹਾਲ ਨਹੀਂ ਹੈਗੀਆਂ, ਉਹਨਾਂ ਨੂੰ ਉਹ ਵੀ ਨਹੀਂ ਮਿਲਦੀਆਂ, ਜਿਵੇਂ ਕਿ ਸੀਵਰੇਜ ਹੈ, ਵਾਟਰ ਸਪਲਾਈ ਹੈ, ਸਟਰੀਟ ਲਾਈਟ ਹੈ, ਅਤੇ ਉਹ ਜੋ ਜ਼ਰੂਰਤਾਂ ਜ਼ਰੂਰੀ ਹਨ ਉਹ ਵੀ ਨਹੀਂ ਪੂਰੀਆਂ ਹੋ ਰਹੀਆਂ। ਤਾਂ ਮੇਰੀ ਪਹਿਲ ਹੋਏਗੀ ਕਿ ਜਿਹੜਾ ਲੋਕਾਂ ਨੂੰ ਹਰ ਰੋਜ਼ ਦੀ ਲੋੜ ਹੈ, ਹਰ ਰੋਜ਼ ਕੰਮ ਆਉਂਦੀਆਂ ਚੀਜ਼ਾਂ, ਉਹਨਾਂ ਦਾ ਖਿਆਲ ਰੱਖਿਆ ਜਾਵੇ ਔਰ ਕੰਮ ਕਰਾਇਆ ਜਾਏਗਾ। ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਇਸ ਹਲਕੇ 'ਚ ਪਹਿਲਾਂ ਵੀ ਲਗਾਤਾਰ ਪੰਦਰਾਂ ਸਾਲ ਮੇਰੇ ਪਿਤਾ ਜੀ ਇਸ ਹਲਕੇ ਤੋਂ ਵਿਧਾਇਕ ਵੀ ਰਹੇ, ਮੰਤਰੀ ਵੀ ਰਹੇ ਔਰ ਅਸੀਂ ਇਲਾਕੇ ਦੀ ਬਹੁਤ ਸੇਵਾ ਵੀ ਕੀਤੀ ਹੈ। ਸੋ ਇਸ ਕਰਕੇ ਸਾਨੂੰ ਆਪਣੇ ਤਜਰਬੇ ਦਾ ਫਾਇਦਾ ਉਠਾਉਂਦੇ ਹੋਏ ਅਸੀਂ ਲੋਕਾਂ ਦੀ ਪਹਿਲ ਦੇ ਆਧਾਰ 'ਤੇ ਮਦਦ ਕਰਾਂਗੇ ਤਾਂ ਕਿ ਲੋਕੀ ਸੈਟਿਸਫਾਈਡ ਹੋਣ। ਜੋ ਸਰਕਾਰੀ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਲੋਕਾਂ ਤੱਕ ਪਹੁੰਚਾਈਆਂ ਜਾਣ ਔਰ ਪਹੁੰਚਾਵਾਂਗੇ।
ਉਸ ਦੇ ਨਾਲ ਹੀ ਜੇ ਇਸ ਹਲਕੇ ਦੀ ਗੱਲ ਕਰੀਏ ਤਾਂ ਨਸ਼ਿਆਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਲਗਾਤਾਰ ਲੰਬੇ ਸਮੇਂ ਤੋਂ ਨਜ਼ਰ ਆ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬਹੁਤ ਸਮੇਂ ਤੋਂ ਭਰੋਸਾ ਜਤਾਇਆ ਜਾ ਰਿਹਾ ਹੈ, ਪਰ ਹਾਲੇ ਤੱਕ ਕੋਈ ਨਤੀਜਾ ਜਿਹੜਾ ਉਹ ਸਾਹਮਣੇ ਨਹੀਂ ਆਇਆ। ਤੁਸੀਂ ਕੀ ਕਰੋਗੇ ਇਸ ਨੂੰ ਲੈ ਕੇ?
ਦੇਖੋ, ਨਸ਼ਾ ਜੋ ਹੈ ਇਸ ਹਲਕੇ ਦੇ ਵਿੱਚ JALANDHar West ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ, ਕੋਹੜ ਹੈ। ਔਰ ਮੈਨੂੰ ਦੇਖਣ 'ਚ ਆਇਆ ਹੈ ਕਿ ਜੋ ਕਿਉਂਕਿ ਕਿਸੇ ਵੀ ਹਲਕੇ 'ਚ ਬੁਰਾਈ ਤਾਂ ਪੈਦਾ ਹੁੰਦੀ ਹੈ ਜਦੋਂ ਉਸ ਹਲਕੇ ਦਾ ਰਿਪਰੈਜ਼ੈਂਟੇਟਿਵ ਜੋ ਹੈ ਉਹਦਾ ਧਿਆਨ ਨਾ ਕਰੇ। ਅਗਰ ਕੋਈ ਆਦਮੀ ਚਾਹੇ ਕਿ ਮੇਰੇ ਹਲਕੇ 'ਚ ਬੁਰਾਈ ਨਹੀਂ ਫੈਲਣੀ ਚਾਹੀਦੀ ਤਾਂ ਨਹੀਂ ਫੈਲ ਸਕਦੀ। ਜਦੋਂ ਹਲਕੇ ਦਾ ਆਦਮੀ ਖੁਦ ਉਹ 'ਚ ਜਦ ਤੱਕ ਇਨਵੋਲਵ ਨਹੀਂ ਹੁੰਦਾ, ਤਦ ਤੱਕ ਹਲਕੇ 'ਚ ਬੁਰਾਈ ਨਹੀਂ ਫੈਲਦੀ।
ਉਸ ਦੇ ਨਾਲ ਹੀ ਜੇ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਅਸੀਂ ਤਸਵੀਰ ਦੇਖੀ ਸੀ ਕਿ ਤੇਰਾਂ ਜ਼ੀਰੋ ਦਾ ਵਾਅਦਾ ਕੀਤਾ ਜਾਂਦਾ ਸੀ ਤੇ ਤਿੰਨ ਹੀ ਸੀਟਾਂ ਰਹਿ ਗਈਆਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਹੁਣ ਹੌਸਲੇ ਦੇ ਨਾਲ ਅੱਗੇ ਆਏ ਹੋ।
ਦੇਖੋ, ਜਿਹੜਾ ਹੈਗਾ ਨਾ, ਹਰ ਪਾਰਟੀ ਚਾਹੁੰਦੀ ਹੈ ਕਿ ਅਸੀਂ ਸਾਰੀਆਂ ਸੀਟਾਂ ਜਿੱਤੀਏ। ਬੀਜੇਪੀ ਦਾਅਵਾ ਕਰ ਰਹੀ ਸੀ ਕਿ ਤੇਰਾਂ ਜਿੱਤਾਂਗੇ, ਕਾਂਗਰਸ ਦਾਅਵਾ ਕਰ ਰਹੀ ਸੀ ਕਿ ਤੇਰਾਂ ਸੀਟਾਂ ਜਿੱਤਾਂਗੇ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ, ਜਿਸ ਦੀ ਸਰਕਾਰ ਹੈ, ਉਹ ਵੀ ਚਾਹੁੰਦੀ ਸੀ ਕਿ ਅਸੀਂ ਤੇਰਾਂ ਸੀਟਾਂ ਜਿੱਤੀਏ ਔਰ ਅਸੀਂ ਪ੍ਰਯਾਸ ਵੀ ਕੀਤਾ, ਮਿਹਨਤ ਕੀਤੀ ਲਗਾਤਾਰ ਸਾਰੇ ਜਗ੍ਹਾ ਅਸੀਂ ਜਾ ਕੇ। ਔਰ ਦੇਖੋ, ਪਹਿਲੇ ਸਾਡਾ ਇੱਕ ਲੋਕ ਸਭਾ ਮੈਂਬਰ ਪਾਰਲੀਮੈਂਟ ਸੀ, ਅੱਜ ਤਿੰਨ ਨੇ। ਸੋ ਵੀ ਆਰ ਗੇਨਰ। ਕਾਂਗਰਸ ਜੋ ਹੈ, ਪਹਿਲੇ ਦੇ ਅੱਠ ਮੈਂਬਰ ਪਾਰਲੀਮੈਂਟ ਸਨ, ਅੱਜ ਉਹਦੇ ਸੱਤ ਹੈਗੇ ਨੇ, they are loser. ਔਰ ਬੀਜੇਪੀ ਦੇ ਪਹਿਲਾਂ ਦੋ ਐਮਪੀ ਸੀ, ਅੱਜ ਉਹਨਾਂ ਦਾ ਜ਼ੀਰੋ ਹੈਗਾ। ਇਸ ਕਰਕੇ ਬੀਜੇਪੀ ਵੀ ਲੂਜ਼ਰ, ਕਾਂਗਰਸ ਵੀ loser, only Aam Aadmi Party is gainer in the election of Lok Sabha. ਸੋ ਇਸ ਕਰਕੇ ਸਾਡੀ ਬੜ੍ਹਤ ਹੋਈ ਹੈ ਔਰ ਸਾਨੂੰ ਵੋਟਾਂ ਸਾਰੀਆਂ ਜਗ੍ਹਾ ਤੋਂ ਪੰਜਾਬ ਚੋਂ ਬਹੁਤ ਵੋਟਾਂ, ਭਾਰੀ ਵੋਟਾਂ ਪਈਆਂ ਨੇ। ਸੋ ਇਸ ਕਰਕੇ ਜੋ ਹੈ ਅਸੀਂ ਠੀਕ ਹੈ, ਅਸੀਂ ਚਾਹੁੰਦੇ ਸੀ ਜ਼ਿਆਦਾ ਜਿੱਤੀਆਂ ਜਾਣ, ਪਰ ਸਾਨੂੰ ਜਨਤਾ ਦਾ ਮੈਂਡੇਟ ਜੋ ਹੈ ਮਨਜ਼ੂਰ ਹੈਗਾ। ਕੋਈ ਨਹੀਂ, ਅਸੀਂ ਅਗਲੀ ਵਾਰ ਹੋਰ ਬੈਟਰ ਪਰਫਾਰਮ ਕਰਾਂਗੇ।
ਸ਼ੀਤਲ ਅੰਗੁਰਾਲ ਹੋਰਾਂ ਦੇ ਵੱਲੋਂ ਲਗਾਤਾਰ ਇਲਜ਼ਾਮਾਤ ਲਗਾਏ ਜਾ ਰਹੇ ਆਮ ਆਦਮੀ ਪਾਰਟੀ ਤੇ, ਮੁੱਖ ਮੰਤਰੀ ਪੰਜਾਬ ਤੇ, ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੇਰਾ ਮੰਨਣਾ ਹੈਗਾ ਕਿ ਜਦੋਂ ਇਹ ਦੋ ਮਹੀਨੇ ਪਹਿਲਾਂ ਆਪ 'ਚ ਸੀ, ਉਦੋਂ ਆਪ ਚੰਗੀ ਸੀ। ਅੱਜ ਦੋ ਮਹੀਨੇ ਬਾਅਦ ਉਹ ਬੀਜੇਪੀ ਚਲਾ ਗਿਆ ਤੇ ਅੱਜ ਆਪ ਮਾੜੀ ਹੋ ਗਈ। ਸੋ ਇਹ ਆਪਣੀ ਆਪਣੀ ਸੋਚ ਹੈਗੀ ਹੈ। ਸੋ ਕੇਵਲ ਸਿਰਫ ਵਿਰੋਧ ਕਰਨਾ ਹੈ, ਵਿਰੋਧ ਕਰਨ ਵਾਸਤੇ ਇਹ ਕੋਈ ਅੱਛੀ ਗੱਲ ਨਹੀਂ। ਅਗਰ ਪਹਿਲਾਂ ਤੇ ਉਹ ਇਸ ਆਮ ਆਦਮੀ ਪਾਰਟੀ ਨੇ, ਜਿਸ ਨੇ ਉਹਨੂੰ ਐਮ ਐਲ ਏ ਬਣਾਇਆ, ਪਾਰਟੀ ਨੇ ਐਮ ਐਲ ਏ ਬਣਾਇਆ, ਉਹਨੂੰ ਛੱਡ ਕੇ ਚਲਾ ਗਿਆ, ਮਾੜੀ ਗੱਲ ਹੈਗੀ ਹੈ। ਪਰ ਉਹਦੇ ਨਾਲ ਨਾਲ ਜੋ ਹੈ ਉਹਨੇ ਹੁਣ ਜਿਹੜੇ ਇਲਜ਼ਾਮ ਲਗਾ ਰਿਹਾ, ਸਾਰੇ ਬੇਸਲੈਸ ਇਲਜ਼ਾਮ ਨੇ, ਉਹ ਕੋਈ ਉਹਨਾਂ ਦਾ ਮਤਲਬ ਨਹੀਂ ਹੈਗਾ। ਔਰ ਕਿਉਂਕਿ ਪਹਿਲੇ ਉਹ ਲੋਕਾਂ ਦੇ ਕੰਮ ਨਹੀਂ ਕਰਾ ਸਕਿਆ ਦੋ ਸਾਲ, ਉਹਦਾ ਧਿਆਨ ਹੀ ਹੋਰ ਦੂਜੇ ਆਪਣੇ ਕੰਮਾਂ ਵੱਲ ਸੀ। ਇਸ ਕਰਕੇ ਜੋ ਹੈ ਸਾਨੂੰ ਚਾਹੀਦਾ ਹੈ, ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਜਿਹੜੀ ਸਰਕਾਰ ਹੈ, ਉਹ ਪਿਛਲੇ ਦੋ ਸਾਲ ਦੇ ਕੰਮ ਹੀ ਸਾਨੂੰ ਕਰਾਉਣੇ ਪੈਣੇ ਨੇ ਉਹਦੇ, ਜਿਹੜੇ ਨਹੀਂ ਕਰਾਏ ਉਹਨੇ। ਅੱਗੋਂ ਤਿੰਨ ਸਾਲ ਹੋਰ ਤੇ ਇਸ ਇਲਾਕੇ ਦੇ ਕੰਮ ਜਿਹੜੇ ਨੇ, ਲੋਕਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਤੁਹਾਡੇ ਪੈਂਡਿੰਗ ਕੰਮ ਤੇ ਅੱਗੋਂ ਵਾਲੇ ਕੰਮ ਤੁਹਾਡੇ ਅਸੀਂ ਕਰਾਵਾਂਗੇ।
ਪਰ ਦੂਜੇ ਪਾਸੇ ਜਿਸ ਤਰ੍ਹਾਂ ਦੀ ਪਹਿਲਾਂ ਦੀ ਤਸਵੀਰ ਰਹੀ ਹੈ, ਤੁਸੀਂ ਖੁਦ ਕਹਿ ਰਹੇ ਹੋ ਕਿ ਉਹਨਾਂ ਦੇ ਵੱਲੋਂ ਕੰਮ ਨਹੀਂ ਕਰਵਾਏ ਗਏ ਹੈਗੇ, ਤਾਂ ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਸੀ, ਤਾਂ ਉਸ ਚੀਜ਼ ਦਾ ਅਸਰ ਪਵੇਗਾ ਤੁਹਾਡੇ ਤੇ ਵੀ?
ਨਹੀਂ, ਕੰਮ ਨਹੀਂ ਕਰਾਇਆ ਗਿਆ, ਉਹਦੀ ਨਲਾਇਕੀ ਕਰਕੇ ਨਹੀਂ ਕਰਾਇਆ ਗਿਆ, ਉਹਨੇ ਕੰਮ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਦੇਖੋ, ਪੰਜਾਬ ਦੇ ਵਿੱਚ ਬਾਨਵੇਂ ਐਮ ਐਲ ਏ ਹੈਗੇ ਨੇ, ਇੱਕ ਐਮ ਐਲ ਏ ਕਹਿੰਦਾ ਕਿ ਮੇਰੇ ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ, ਤੇ ਇਕਾਨਵੇਂ ਦੇ ਕਿੱਦਾਂ ਕੰਮ ਹੋ ਰਹੇ ਨੇ? ਇਹਦਾ ਮਤਲਬ ਹੈ ਕਿਤੇ ਨਾ ਕਿਤੇ ਕਮੀ ਸੀ, ਤਾਂ ਹੀ ਨਹੀਂ ਸੀ ਕੰਮ ਹੋ ਰਹੇ। ਇਸ ਕਰਕੇ ਜੋ ਹੈ ਕੰਮ ਸਰਕਾਰਾਂ ਕਰਦੀਆਂ ਨੇ, ਕੋਈ ਵੀ ਸਰਕਾਰ ਆਪਣੇ ਐਮ ਐਲ ਏ ਦਾ ਕੰਮ ਨਹੀਂ ਰੋਕਦੀ। ਹਰ ਸਰਕਾਰ ਚਾਹੁੰਦੀ ਹੈ ਕਿ ਮੇਰੇ ਐਮ ਐਲ ਏ ਦੇ ਕੰਮ ਹੋਣ, ਸਰਕਾਰ ਦੀ ਵਾਹ ਵਾਹ ਵੀ ਹੋਏ, ਲੋਕਾਂ ਨੂੰ ਸੰਤੁਸ਼ਟੀ ਹੋਵੇ, ਦੁਬਾਰਾ ਫਿਰ ਵੋਟ ਲੈਣ ਚਾਹੀਦੀ, ਸਾਨੂੰ ਕੋਈ ਸਮੱਸਿਆ ਨਾ ਆਏ। ਸੋ ਅਗਰ ਤੁਸੀਂ ਕੰਮ ਕਰੋਗੇ ਨਹੀਂ, ਤੁਹਾਡੀ that is your individual failure ਹੈਗਾ।
ਦੋ ਹਜ਼ਾਰ ਬਾਈ ਦੀ ਤਸਵੀਰ ਦੇਖੀਏ ਤਾਂ ਉਦੋਂ ਤੁਸੀਂ ਭਾਜਪਾ ਦੇ ਵਿੱਚ ਸੀ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ। ਅੱਜ ਦੋਨੋਂ ਹੀ ਆਪਣੀ ਆਪਣੀ ਪਾਰਟੀ, ਜਿਹੜੀ ਪੁਰਾਣੀ ਪਾਰਟੀ ਰਹੀ ਸੀ, ਉਸ ਦੇ ਖਿਲਾਫ ਲੜ ਰਹੇ ਹੋ। ਕੀ ਲੋਕ ਇਸ ਚੀਜ਼ ਨੂੰ ਸਵੀਕਾਰ ਕਰ ਰਹੇ ਨੇ?
ਦੇਖੋ, ਇੱਦਾਂ ਹੈਗਾ ਕਿ ਪਾਰਟੀ ਦੇ ਨਾਲ ਨਾਲ ਪਹਿਲੀ ਗੱਲ ਕਿ ਹਰ ਆਦਮੀ ਦਾ ਐਜ਼ ਏ ਲੋਕਤੰਤਰ ਦੇ ਵਿੱਚ ਸਾਰੇ ਹਰ ਇਨਸਾਨ ਨੂੰ ਇੱਕ ਆਪਣਾ ਫੈਸਲਾ ਲੈਣ ਦਾ ਹੱਕ ਹੈਗਾ। ਤੁਸੀਂ ਆਪਣੇ ਬਾਰੇ ਫੈਸਲਾ ਜੋ ਵੀ ਹੈ ਚਾਹੋ ਫੈਸਲਾ ਲੈ ਸਕਦੇ ਹੋ, ਪਰ ਤੁਹਾਡੇ ਫੈਸਲੇ ਦੇ ਨਾਲ ਲੋਕੀ ਕਿੰਨੇ ਕੁ ਸਹਿਮਤ ਨੇ ਕਿ ਤੁਸੀਂ ਜਿਹੜਾ ਹੈਗਾ ਤੁਹਾਡੀ ਕ੍ਰੈਡੀਬਿਲਟੀ ਕਿੰਨੀ ਹੈਗੀ ਹੈ। ਤੁਹਾਡੀ ਪਾਰਟੀ ਦੇ ਨਾਲ ਨਾਲ ਤੁਹਾਡੀ ਇੱਕ ਇੰਡੀਵਿਜੂਅਲ ਪਰਸਨੈਲਿਟੀ ਵੀ ਹੁੰਦੀ ਹੈ ਤੇ ਲੋਕੀ ਉਹਨੂੰ ਵੀ ਗਿਣਦੇ ਨੇ। ਅਗਰ ਦੇਖੋ, ਅੱਜ ਮੈਂ ਸਭ ਜਗ੍ਹਾ ਜਾ ਰਿਹਾ, ਸਾਰੇ ਪਾਸੇ ਇੱਕੋ ਹੀ ਚਰਚਾ ਹੈਗੀ ਜੀ, ਬਹੁਤ ਸ਼ਰੀਫ ਆਦਮੀ ਨੇ, ਇਮਾਨਦਾਰ ਆਦਮੀ ਨੇ, ਲੋਕਾਂ ਦੇ ਕੰਮ ਕਰਦੇ ਨੇ। ਸੋ ਇਹ ਮੇਰੇ ਨਾਲ ਚੱਲਦਾ ਕਿਉਂਕਿ ਮੇਰਾ ਇੱਕ ਆਪਣਾ ਇੰਡੀਵਿਜੂਅਲ ਮੇਰੇ ਐਫਰਟਸ ਹੈਗੀਆਂ ਨੇ, ਮੇਰਾ ਇੱਕ ਇੰਡੀਵਿਜੂਅਲ ਮੇਰਾ ਕਹਿ ਲਓ ਕਿ ਮਾਈ ਬ੍ਰਾਂਡ ਹੈਗਾ, ਮੇਰੀ ਕ੍ਰੈਡੀਬਿਲਟੀ ਹੈਗੀ ਹੈ। ਇਸ ਕਰਕੇ ਪਾਰਟੀ ਦੇ ਇਲਾਵਾ ਵੀ ਆਦਮੀ ਦੀ ਜਿਹੜੀ ਹੁੰਦੀ ਹੈ ਨਾ ਹੋਂਦ ਹੁੰਦੀ ਹੈ, ਤੁਹਾਡਾ ਆਪਣਾ ਪਰਸੈਪਸ਼ਨ ਵੀ ਹੁੰਦੀ ਹੈ, ਹੋਂਦ ਵੀ ਹੁੰਦੀ ਹੈ, ਤੁਹਾਡੇ ਕੀਤੇ ਹੋਏ ਕੰਮਾਂ ਦਾ ਲੋਕਾਂ ਦੇ ਵਿੱਚ ਅਕਸ ਵੀ ਹੁੰਦਾ।
Jalandhar West ਦੀ ਗੱਲ ਕਰੀਏ ਤਾਂ ਸਭ ਤੋਂ ਪਛੜਿਆ ਹੋਇਆ ਹਲਕਾ ਮੰਨਿਆ ਜਾਂਦਾ ਪੂਰੇ ਪੰਜਾਬ ਦਾ, ਤੇ ਤੁਹਾਨੂੰ ਇੱਕ ਪਾਸੇ ਦੇਖਣ ਨੂੰ ਲੱਗ ਰਿਹਾ ਹੋਵੇਗਾ ਕਿ ਇੱਕ ਹਲਕਾ ਵੀ ਹੈ, ਦੂਜੇ ਪਾਸੇ ਤੁਹਾਨੂੰ ਤੁਸੀਂ ਇੱਥੇ ਹੀ ਰਹਿੰਦੇ ਹੋ, ਜ਼ਿੰਮੇਵਾਰੀਆਂ ਵਧਣ ਵਾਲੀਆਂ ਨੇ, ਕਿਵੇਂ ਮੈਨੇਜ ਕਰੋਗੇ?
ਦੇਖੋ, ਬਹੁਤ ਮਤਲਬ ਕਿ ਤੁਸੀਂ ਅੱਛਾ ਸਵਾਲ ਕੀਤਾ ਹੈਗਾ। ਹਮੇਸ਼ਾ ਲੀਡਰ ਦਾ ਕੰਮ ਹੈ ਜੋ ਹਲਕੇ ਨੂੰ ਇਲੈਕਸ਼ਨ ਲੜਦਾ ਹੈ, ਕੌਂਸਲਰ ਹੋਵੇ ਚਾਹੇ ਐਮ ਐਲ ਏ ਹੋਵੇ ਚਾਹੇ ਮੈਂਬਰ ਪਾਰਲੀਮੈਂਟ ਹੋਵੇ, ਉਹਦੀ ਪਹਿਲੀ ਡਿਊਟੀ ਬਣਦੀ ਹੈ ਕਿ ਉਹ ਜਿੱਤਣ ਦੇ ਬਾਅਦ ਸਾਰਿਆਂ ਦਾ ਉਹ ਹੁੰਦਾ ਹੈ, ਐਮ ਐਲ ਏ, ਕੌਂਸਲਰ ਔਰ ਮੈਂਬਰ ਪਾਰਲੀਮੈਂਟ, ਉਹਦਾ ਸਭ ਦੇ ਕੰਮ ਕਰਨਾ ਫਰਜ਼ ਹੈ। ਔਰ ਮੇਰੀ ਸਭ ਤੋਂ ਪਹਿਲੇ ਪ੍ਰਾਇਓਰਟੀ ਹੋਏਗੀ ਜਿਹੜੇ ਲੋਕਾਂ ਦੇ ਜਿਹੜੇ ਹੈਗੇ ਨੇ ਮੇਨ ਕੰਮ ਹੈਗੇ ਨੇ, like road, sewerage, water supply, ਉਹ ਕੀਤੇ ਜਾਣ। ਉਹ ਸਾਡਾ ਫਰਜ਼ ਬਣਦਾ। ਅਸੀਂ ਕੋਈ ਸਾਨੂੰ ਲੋਕੀ ਅਗਰ ਐਮ ਐਲ ਏ ਬਣਾਉਂਦੇ ਨੇ ਤਾਂ ਕੰਮਾਂ ਵਾਸਤੇ ਬਣਾਉਂਦੇ ਨੇ। ਸੋ ਅਸੀਂ ਪਹਿਲਾਂ ਵੀ ਕੰਮ ਕਰਦੇ ਆਏ ਹੈਗੇ ਹਾਂ ਅਤੇ ਜਦੋਂ ਅਸੀਂ ਮੇਰੇ ਪਿਤਾ ਜੀ ਐਮ ਐਲ ਏ ਸਨ ਤਾਂ ਇਲਾਕਾ ਬਹੁਤ ਸ਼ਾਂਤਮਈ ਸੀ, ਇੱਕ ਪਰਿਵਾਰਿਕ ਮਾਹੌਲ ਸੀ, ਸਭ ਨੂੰ ਮਿਲਣਾ ਗਿਲਣਾ। ਸੱਤਾਂ ਸਾਲਾਂ ਪਿਛਲਿਆਂ ਦੇ ਵਿੱਚ ਹੀ ਕਾਂਗਰਸ ਦੇ ਰਾਜ 'ਚ ਔਰ ਇਹ ਮਾੜੇ ਐਮ ਐਲ ਏ ਦੇ ਕਾਰਨ ਹਲਕੇ ਦਾ ਬਹੁਤ ਨੁਕਸਾਨ ਹੋ ਗਿਆ। ਸੋ ਤੁਸੀਂ ਜਿੱਦਾਂ ਕਹਿ ਰਹੇ ਹੋ ਪਿਛੜਿਆ ਹੈਗਾ, ਇਸ ਕਰਕੇ ਪਿਛੜਿਆ ਕਿ ਕਿਸੇ ਨੇ ਧਿਆਨ ਨਹੀਂ ਦਿੱਤਾ, ਉਹਨਾਂ ਨੇ ਆਪਣੀ ਡਿਊਟੀ ਨਹੀਂ ਨਿਭਾਈ।
ਡਿਵੈਲਪਮੈਂਟ ਦੇ ਲਈ ਕੀ ਕੀ ਕਰੋਗੇ?
ਡਿਵੈਲਪਮੈਂਟ ਲਈ ਅਸੀਂ ਪਹਿਲਾਂ ਹੀ ਦਸ ਪੁਆਇੰਟ ਦਾ ਏਜੰਡਾ ਲੋਕਾਂ ਨੂੰ ਭੇਜ ਦਿੱਤਾ ਹੈਗਾ। ਇਹ ਇਲਾਕੇ 'ਚ ਜਿੱਦਾਂ ਮੰਨ ਲਓ ਇੱਕ ਡੰਪ ਹੈਗਾ ਗਾਰਬੇਜ ਦਾ, ਕੂੜੇ ਦਾ ਡੰਪ ਹੈਗਾ, ਉਹਨੂੰ ਸਾਫ਼ ਕੀਤਾ ਜਾਏਗਾ, ਉਹ ਤੋਂ ਚੁੱਕ ਕੇ ਬਾਹਰ ਲੈ ਕੇ ਜਾਇਆ ਜਾਏਗਾ ਵੈਸਟ ਵਿੱਚੋਂ। ਔਰ ਉਹਦੇ ਨਾਲ ਨਾਲ ਜੋ ਹੈ ਸਾਡਾ sewerage, water supply, road, street light, ਜਿਹੜੀਆਂ ਮੁੱਢਲੀਆਂ ਚੀਜ਼ਾਂ ਉਹ ਦੂਰ ਕੀਤੀਆਂ ਜਾਣਗੀਆਂ। ਔਰ ਇਸ ਇਲਾਕੇ ਦੇ ਵਿੱਚ ਜੋ ਹੈ ਲਾਅ ਐਂਡ ਆਰਡਰ ਨੂੰ ਅੱਛਾ ਬਣਾਇਆ ਜਾਏਗਾ ਤਾਂ ਕਿ ਪ੍ਰਸ਼ਾਸਨ ਜਿਹੜਾ ਲੋਕਾਂ ਦੇ ਵਿੱਚ ਸਿਕਿਉਰਿਟੀ ਮਹਿਸੂਸ ਕੀਤੀ ਜਾਏਗਾ, ਅਸੀਂ ਸੇਫ ਹੈਗੇ ਹਾਂ। ਉਹਦੇ ਨਾਲ ਨਾਲ ਜੋ ਹੈ ਨਸ਼ਾ ਜੋ ਹੈ, ਨਸ਼ਾ ਇੱਕ ਮੇਨ ਮੁੱਦਾ ਇਸ ਇਲਾਕੇ 'ਚ ਹੈਗਾ। ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਪ੍ਰਸ਼ਾਸਨ ਨਾਲ ਮਿਲ ਕੇ ਪੂਰਾ ਜ਼ੋਰ ਲਗਾਵਾਂਗੇ ਔਰ ਨਸ਼ੇ ਦਾ ਖਾਤਮਾ ਕਰਨ ਦਾ ਪ੍ਰਯਾਸ ਕਰਾਂਗੇ।
ਆਪਣਾ ਕੰਪੀਟੀਸ਼ਨ ਕਿਸ ਨੂੰ ਮੰਨਦੇ ਹੋ?
ਕੰਪੀਟੀਸ਼ਨ ਜਿਹੜਾ ਹੈਗਾ, ਮੈਨੂੰ ਜੋ ਲੱਗਦਾ ਹੈਗਾ ਆਮ ਆਦਮੀ ਪਾਰਟੀ ਦੀ ਜਿਹੜੀ ਇਤਨਾ ਕੁ ਅੱਗੇ ਚਲੀ ਗਈ ਹੈ, ਲੋਕਾਂ ਦੇ ਮਨਾਂ ਵਿੱਚ ਬੈਠ ਗਈ ਹੈ। ਲੋਕੀ ਸਾਰੇ ਹੀ ਬੜੇ ਸਿਆਣੇ ਨੇ, ਉਹਨਾਂ ਦੇ ਮਨ 'ਚ ਇੱਕੋ ਹੀ ਹੈ ਕਿ ਅਗਰ ਸਰਕਾਰ ਦਾ ਐਮਐਲਏ ਹੋਏਗਾ, ਸਾਡੇ ਕੰਮ ਹੋਣਗੇ, ਸਾਡਾ ਹਲਕੇ ਦਾ ਵਿਕਾਸ ਹੋਏਗਾ, ਸਾਡਾ ਭਵਿੱਖ ਅੱਛਾ ਹੋਏਗਾ, ਸਾਡੀ ਸੇਫਟੀ ਹੋਏਗੀ, ਨਸ਼ਾ ਖਤਮ ਹੋਏਗਾ। ਸੋ ਉਹ they are going to vote for Aam Aadmi Party ਪੰਜ ਆ ਰਹੀ ਹੈ।
ਕਿਸੇ ਨੂੰ ਨਹੀਂ ਇਸ ਸਮੇਂ ਕੰਪੀਟੀਸ਼ਨ ਮੰਨ?
ਮੈਂ ਨਹੀਂ ਲੱਗਦਾ ਕੰਪੀਟੀਸ਼ਨ ਕੋਈ ਹੈਗਾ। ਹਾਂ, ਦੂਜੇ ਤੀਜੇ ਉਹਨਾਂ ਦੀ ਲੜਾਈ, ਦੂਜੀਆਂ ਪਾਰਟੀਆਂ ਦੀ ਦੂਜੇ ਤੀਜੇ ਨੰਬਰ ਦੀ ਲੜਾਈ ਹੈਗੀ ਹੈ। ਉਹ ਡਿਸਾਈਡ ਕਰਨ ਕਿੰਨੇ ਦੂਜੇ ਤੇ ਆਉਣਾ, ਕਿੰਨੇ ਤੀਜੇ ਤੇ ਆਉਣਾ ਹੈਗਾ। ਸੋ ਜਨਤਾ ਹੀ ਤੈਅ ਕਰੇਗੀ ਔਰ ਜਨਤਾ ਨੇ ਤੈਅ ਕਰ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਾ।
ਪਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ jalandhar ਦੇ ਵਿੱਚ ਕਾਂਗਰਸ ਪਹਿਲੀ ਪਸੰਦ ਰਹੀ ਹੈ ਲੋਕਾਂ ਦੀ।
ਦੇਖੋ, ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੈਗਾ, that is totally different than Vidhan Sabha. M L A Lok Sabha ਵੇਲੇ ਹੋਰ ਸੋਚ ਹੁੰਦੀ ਹੈ ਔਰ ਵਿਧਾਨ ਸਭਾ 'ਚ ਸੋਚ ਹੋਰ ਹੁੰਦੀ ਹੈਗੀ ਹੈ। ਉਹੀ ਆਦਮੀ ਜਿਹੜਾ ਪਹਿਲਾਂ ਐਜ਼ ਏ ਸੀ ਐਮ ਦੋ ਜਗ੍ਹਾ ਤੋਂ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ, ਉਹੀ ਆਦਮੀ ਇੱਥੇ ਆ ਕੇ ਐਮ ਪੀ ਬਣ ਗਿਆ। ਸੋ ਇਹਦਾ ਮਤਲਬ ਕਿ ਲੋਕਾਂ ਦਾ ਵੋਟ ਪਾਉਣ ਦਾ ਨਜ਼ਰੀਆ ਅਲੱਗ-ਅਲੱਗ ਹੁੰਦਾ ਹੈ। ਇਸੇ ਤਰ੍ਹਾਂ ਹੁਣ ਜਿਹੜਾ ਹੈ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਭਾਰੀ ਬਹੁਮਤ ਨਾਲ ਜਿੱਤੇਗੀ ਔਰ ਦੂਜੀਆਂ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੋਏਗੀ।
ਹੁਣ ਕੀ ਕੁਝ ਖਾਸ ਲਿਆ ਰਹੇ ਹੋ, ਕੀ ਸਟੈਂਡ ਰਹੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦੇਖੋ ਜਿਵੇਂ ਕੰਮ ਕਰ ਰਹੀ ਹੈ, ਬਹੁਤ ਅੱਛੇ ਕੰਮ ਕਰ ਰਹੀ ਹੈ ਔਰ ਜਿਹੜੀਆਂ ਅਸੀਂ ਮੰਗਾਂ ਇਹ ਲੋਕਾਂ ਦੀਆਂ ਰਹਿ ਗਈਆਂ ਸੀ, ਉਹ ਵੀ ਪੂਰੀ ਕਰਨ ਜਾ ਰਹੇ ਹਾਂ ਬਹੁਤ ਜਲਦੀ। ਜਿਹੜਾ ਸਾਡੇ ਮਾਨ ਸਾਹਿਬ ਨੇ, ਸੀ ਐਮ Bhagwant ਸਿੰਘ ਮਾਨ ਸਾਹਿਬ, ਜਿਹੜੇ ਕਿ ਪੰਜਾਬ ਦੇ ਵਿੱਚ ਜਿਹਨਾਂ ਨੂੰ ਜਨਤਾ ਬਹੁਤ ਪਿਆਰ ਕਰਦੀ ਹੈ, ਬਹੁਤ ਸਤਿਕਾਰ ਕਰਦੀ ਹੈ, ਅੱਜ ਸਾਡੀ ਰੋਡ ਸ਼ੋਅ ਕੱਢੇ ਨੇ ਔਰ ਲੋਕਾਂ ਦਾ ਬਹੁਤ ਬੜਾ ਜਨ ਸੈਲਾਬ ਉੱਥੇ ਆ ਗਿਆ। ਲੱਗਦਾ ਸੀ ਜਿੱਦਾਂ ਕੋਈ ਲੋਕ ਸਭਾ ਦਾ ਇਲੈਕਸ਼ਨ ਹੋ ਰਿਹਾ। ਇੱਕ ਵਾਰਡ ਦੇ ਵਿੱਚ, ਇੱਕ ਛੋਟੀ ਜਿਹੀ ਵਾਰਡ ਦੇ ਵਿੱਚ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕੀ ਇੰਨੇ ਇਕੱਠੇ ਹੋ ਕੇ ਆ ਗਏ ਕਿ ਸਾਫ਼ ਨਜ਼ਰ ਆਉਂਦਾ ਹੈ ਕਿ ਉਹਨਾਂ ਦਾ ਜਨਤਾ ਦਾ ਮਾਨ ਸਾਹਿਬ ਦੇ ਨਾਲ ਬਹੁਤ ਪਿਆਰ ਹੈਗਾ। ਉਹਦੇ ਮੁਤਾਬਕ ਜਿਹੜੇ ਉਹਨਾਂ ਨੇ ਵਾਅਦਾ ਕੀਤਾ ਸੀ ਹਜ਼ਾਰ ਰੁਪਇਆ ਮਹਿਲਾਵਾਂ ਵਾਸਤੇ, ਉਹਨਾਂ ਦਾ ਬੜੱਪਣ ਹੈ ਕਿ ਉਹਨਾਂ ਨੇ ਕਿਹਾ ਹਜ਼ਾਰ ਨਹੀਂ, ਅਸੀਂ ਗਿਆਰਾਂ ਸੌ ਰੁਪਏ ਦੇਵਾਂਗੇ ਆਪਣੀ ਭੈਣਾਂ ਨੂੰ, ਉਹ ਰੱਖੜੀ ਵਾਲੇ ਦਿਨ ਦੇਵਾਂਗੇ, ਫਿਰ ਲਗਾਤਾਰ ਇਹ ਮਿਲਦਾ ਰਹੇਗਾ।
ਪਰ ਉਸ ਤੋਂ ਪਹਿਲਾਂ ਵੀ ਦੋ ਸਾਲ ਤੋਂ ਮਹਿਲਾਵਾਂ ਇੰਤਜ਼ਾਰ ਕਰ ਰਹੀਆਂ ਨੇ, ਲੱਗਦਾ ਹੁਣ ਇੰਤਜ਼ਾਰ ਦੀ ਘੜੀ ਖਤਮ ਹੋ ਜਾਏਗੀ?
ਖਤਮ ਹੋ ਜਾਏਗੀ, ਕਿਉਂਕਿ ਮਾਨ ਸਾਹਿਬ ਨੇ ਪਹਿਲਾਂ ਕਿਹਾ ਹੀ ਨਹੀਂ ਸੀ ਕਿ ਮੈਂ ਇਸ ਡੇਟ ਨੂੰ ਦੇਵਾਂਗੇ। No, he announce, he declared ਕਿ ਅਸੀਂ ਰੱਖੜੀ ਵਾਲੇ ਦਿਨ ਟਾਈਮ ਦਿਨ ਨੂੰ ਅਸੀਂ ਭੈਣਾਂ ਨੂੰ ਗਿਆਰਾਂ ਸੌ ਰੁਪਏ ਦੇਵਾਂਗੇ।
ਆਪ ਵੀ ਜਿੱਥੇ ਲੜਦੀ ਸੀ ਜਾਂ ਪ੍ਰਚਾਰ ਕਰਦੀ ਸੀ, ਹਰ ਕੋਈ ਕਹਿੰਦਾ ਸੀ ਕਿ ਇਹ ਝਾੜੂ ਫੇਰ ਕੇ ਹੀ ਜਾਣਗੇ ਬਾਕੀ ਪਾਰਟੀਆਂ ਤੇ। ਇਸ ਵਾਰ ਲੱਗਦਾ ਹੈ ਕਿ Jalandhar West ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲੇਗੀ?
Jalandhar West ਵਿੱਚ ਜਿਹੜਾ ਹੈਗਾ, ਜਿਹੜੀ ਬੁਰਾਈ ਹੈਗੀ ਉਹਦਾ ਨਾਸ਼ ਕਰਨ ਵਾਸਤੇ ਝਾੜੂ ਫਿਰੇਗਾ ਔਰ ਇਸ ਹਲਕੇ 'ਚੋਂ ਬੁਰਾਈ ਦਾ ਖਾਤਮਾ ਹੋਏਗਾ ਔਰ ਆਮ ਆਦਮੀ ਪਾਰਟੀ ਦਾ ਐਮ ਐਲ ਏ ਜੋ ਉਮੀਦਵਾਰ ਹੈ, ਜੋ ਐਮ ਐਲ ਏ ਵੀ ਬਣੇਗਾ ਔਰ ਭਾਰੀ ਬਹੁਮਤ ਦੇ ਨਾਲ ਬਣੇਗਾ।
ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਾਂਗਰਸ ਦਾ ਇੱਕ ਅੱਛਾ ਨਤੀਜਾ ਨਿਕਲ ਕੇ ਸਾਹਮਣੇ ਆ ਰਿਹਾ, ਹੁਣ Jalandhar West ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਹੈ ਕਾਂਗਰਸ ਤੋਂ?
ਇੰਦਰ ਜੀ, ਇੱਦਾਂ ਹੈਗਾ ਕਿ ਜੋ ਇਲੈਕਸ਼ਨ ਪਿੱਛੇ ਹੋਏ ਲੋਕ ਸਭਾ ਦੇ, ਉਹਨਾਂ ਦੀ ਇੱਕ ਅਲੱਗ ਹਾਲਾਤ ਹਨ, ਹੁਣ ਵਿਧਾਨ ਸਭਾ ਦਾ ਹਾਲਾਤ ਅਲੱਗ ਨੇ। ਲੋਕੀ ਲੋਕ ਸਭਾ ਵੇਲੇ ਹੋਰ ਉਹਨਾਂ ਦਾ ਐਟੀਟਿਊਡ ਹੁੰਦਾ ਹੈਗਾ, ਮਾਈਂਡਸੈਟ ਹੁੰਦਾ ਹੈ, ਮਗਰ ਵਿਧਾਨ ਸਭਾ 'ਚ ਲੋਕਾਂ ਦਾ ਮਾਈਂਡਸੈਟ ਅਲੱਗ ਹੁੰਦਾ। ਹੁਣ ਵਿਧਾਨ ਸਭਾ 'ਚ ਜਿਹੜੇ ਵੋਟ ਪਾ ਰਹੇ ਨੇ, ਪੰਜਾਬ ਸਰਕਾਰ ਦੇ ਪ੍ਰਤੀ ਵੋਟ ਪਾ ਰਹੇ ਨੇ। ਸੋ ਇਸ ਕਰਕੇ ਕਾਂਗਰਸ ਜੋ ਹੈ, ਕਾਂਗਰਸ ਪੰਜਾਬ 'ਚੋਂ ਖਤਮ ਹੁੰਦੀ ਜਾ ਰਹੀ ਹੈ। ਪਹਿਲੇ ਅੱਠ ਐਮ ਪੀ ਸੀ, ਅੱਜ ਉਹਨਾਂ ਦੇ ਸੱਤ ਰਹਿ ਗਏ ਨੇ ਔਰ ਵੋਟ ਸ਼ੇਅਰ ਬਹੁਤ ਘੱਟ ਗਿਆ ਉਹਨਾਂ ਦਾ। ਇਸ ਕਰਕੇ ਜੋ ਹੈ ਕਾਂਗਰਸ ਦਾ ਕੋਈ ਇਸ ਪੰਜਾਬ ਦੇ ਵਿੱਚ ਕੋਈ ਮੁਕਾਬਲਾ ਨਹੀਂ ਹੈਗਾ। ਆਉਣ ਵਾਲੇ ਸਮੇਂ 'ਚ ਹੋਰ ਕਾਂਗਰਸ ਡਾਊਨ ਜਾਏਗੀ। ਕਾਂਗਰਸ ਦੀ ਆਪਣੀ ਲੜਾਈ ਪਈ ਹੈ, ਕੋਈ ਸਾਥ ਨਹੀਂ ਦੇ ਰਿਹਾ। ਇਹ ਲੀਡਰ ਉਹ ਲੀਡਰ ਜਿਹੜੇ ਆਪਣੇ ਉਮੀਦਵਾਰ ਨੂੰ ਖੁਦ ਹਰਾ ਰਹੇ ਨੇ। ਕੋਈ ਵੀ ਇਸ ਟਾਈਮ ਆਪਣੇ ਉਮੀਦਵਾਰ ਦਾ ਸਾਥ ਨਹੀਂ ਦੇ ਰਿਹਾ ਹੈਗਾ, ਸਾਰੇ ਲੀਡਰ ਆਪਸ 'ਚ ਲੜੀ ਜਾ ਰਹੇ ਨੇ। ਇਸ ਕਰਕੇ ਕਾਂਗਰਸ ਜਿਹੜਾ ਹੈਗਾ ਉਹਦਾ ਕੋਈ ਇਸ ਹਲਕੇ 'ਚ ਵਿਧਾਨ ਸਭਾ, ਇਸ ਹਲਕੇ 'ਚ ਇਲੈਕਸ਼ਨ ਦੇ ਵਿੱਚ ਕਾਂਗਰਸ ਦਾ ਕੋਈ ਰੋਲ ਨਹੀਂ ਹੈਗਾ। ਉਹ ਸਭ ਤੋਂ ਮਤਲਬ ਕਿ ਵੀਕ ਉਹਨਾਂ ਦਾ ਹੈਗਾ, ਕਮਜ਼ੋਰ ਉਹਨਾਂ ਦਾ ਜਿੱਥੇ ਉਮੀਦਵਾਰ ਹੈ, ਉੱਥੇ ਉਹਨਾਂ ਦੇ ਹਾਲਾਤ ਹੀ ਬਹੁਤ ਮਾੜੇ ਨੇ। ਲੜਾਈ ਕਰਨ ਦੇ ਨੇ ਆਪਸ 'ਚ, ਉਹ ਕਹਿੰਦਾ ਉਹ ਨੂੰ ਹਰਾ ਦਈਏ, ਉਹ ਕਹਿੰਦਾ ਉਹਨੂੰ ਹਰਾ ਦਈਏ।
ਕਾਂਗਰਸ ਦੀ ਅਸੀਂ ਗੱਲ ਕਰੀਏ, ਇੱਕ ਪਾਸੇ ਕਾਂਗਰਸ ਦੀ ਕਮਜ਼ੋਰੀ ਦੀ ਗੱਲ ਕੀਤੀ ਕਿ ਉਹਨਾਂ ਦਾ ਉਮੀਦਵਾਰ ਕਮਜ਼ੋਰ ਹੈ, ਦੂਜੇ ਪਾਸੇ ਅਕਾਲੀ ਦਲ ਤਾਂ ਖੁਦ ਹੀ ਆਪਣੇ ਉਮੀਦਵਾਰ ਨੂੰ ਸਪੋਰਟ ਨਹੀਂ ਕਰ ਰਹੀ। ਤਾਂ ਫਿਰ ਕੀ ਲੱਗਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਹੁਣ ਕਿਸ ਦੇ ਸਾਹਮਣੇ ਰੱਖ ਰਹੇ ਹੋ? ਕਿਉਂਕਿ ਜੇਕਰ ਅਸੀਂ ਜਿੱਤਣਾ ਹੁੰਦਾ ਹੈ ਤਾਂ ਸਾਹਮਣੇ ਸਾਨੂੰ ਘੱਟੋ ਘੱਟ ਇੱਕ ਕੰਪੀਟੀਸ਼ਨ ਚਾਹੀਦਾ ਹੁੰਦਾ ਹੈ।
ਦੇਖੋ, ਅਸੀਂ ਜਿਹੜੀ ਆਮ ਆਦਮੀ ਪਾਰਟੀ ਨੇ ਜੋ ਮੈਨੂੰ ਉਮੀਦਵਾਰ ਬਣਾਇਆ ਹੈਗਾ, ਮੇਰੇ ਵਾਸਤੇ ਮੁੱਖ ਮੰਤਰੀ ਪੰਜਾਬ, ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਹੜੇ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ। ਉਹਨਾਂ ਨੇ ਜਿੱਥੇ ਆਪ ਪ੍ਰਚਾਰ ਕਰ ਰਹੇ ਨੇ, ਉਹਦੇ ਨਾਲ ਆਪਣਾ ਸਾਰਾ ਪਰਿਵਾਰ ਲੈ ਕੇ ਆਏ ਨੇ ਔਰ ਉਹਨਾਂ ਦੇ ਸਾਰੇ ਮਿਨਿਸਟਰ, ਚੇਅਰਮੈਨ, ਐਮ ਐਲ ਏਜ਼ ਪ੍ਰਚਾਰ ਕਰ ਰਹੇ ਨੇ ਘਰ ਘਰ ਜਾ ਕੇ। ਸੋ ਆਮ ਆਦਮੀ ਪਾਰਟੀ, ਸਾਡੀ ਪਾਰਟੀ ਦਾ ਬਹੁਤ ਸਟਰੋਂਗ ਨੈਟਵਰਕ ਹੈਗਾ। ਇਸ ਤੋਂ ਸਾਫ਼ ਐਫਰਟ ਜ਼ਾਹਰ ਹੁੰਦਾ ਹੈ ਕਿ ਸਾਡੀਆਂ ਐਫਰਟ ਸਿੰਸੀਅਰ ਨੇ। ਕਾਂਗਰਸ ਦਾ ਕੋਈ ਮੈਨੂੰ ਨਜ਼ਰ ਨਹੀਂ ਆ ਰਿਹਾ ਲੀਡਰ। ਉਹ ਚੰਨੀ ਜੀ ਇੱਕ ਦਿਨ ਆਉਂਦੇ ਨੇ, ਚਾਰ ਦਿਨ ਨਹੀਂ ਆਉਂਦੇ। ਵੜਿੰਗ ਜੀ ਕਦੇ ਅੱਜ ਨੇ ਇੱਥੇ ਨੇ, ਕਦੇ ਦਿੱਲੀ ਨੇ। ਸੋ ਜਦੋਂ ਆਪਣੇ ਹੀ ਬੰਦੇ ਕੰਮ ਨਾ ਕਰਨ, ਉਦੋਂ ਉਮੀਦਵਾਰ ਜਿਹੜਾ ਹੈਗਾ ਉਹ ਬਹੁਤ ਕਮਜ਼ੋਰ ਪੈ ਜਾਂਦਾ ਹੈ ਔਰ ਉਹਦਾ ਜਿਹੜਾ ਹੈਗਾ ਉਹਨੂੰ ਵੋਟਾਂ ਵੀ ਨਹੀਂ ਪਾਉਂਦੇ ਲੋਕੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਇੰਦਰ ਜੀ।
ਤਾਂ ਬਿਲਕੁਲ ਆਮ ਆਦਮੀ ਪਾਰਟੀ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਮੈਦਾਨ ਦੇ ਵਿੱਚ ਉਤਰ ਚੁੱਕੀ ਹੈ ਤੇ ਖੁਦ ਮੁੱਖ ਮੰਤਰੀ ਪੰਜਾਬ ਖੁਦ ਆ ਕੇ ਪ੍ਰਚਾਰ ਕਰ ਰਹੇ ਨੇ ਤੇ ਲਗਾਤਾਰ ਲੋਕ ਵੀ ਜੁੜਦੇ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਵੀ ਪੂਰਨ ਤੌਰ ਤੇ ਤਿਆਰੀ ਖਿੱਚ ਲਈ ਗਈ ਹੈ। ਤਾਂ ਹੁਣ ਅਸਲ ਤਾਂ ਨਤੀਜੇ ਦੇ ਦਿਨ ਹੀ ਸਾਹਮਣੇ ਆਵੇਗਾ ਕਿ ਇਹ ਕੁਰਸੀ ਕਿਸ ਦੇ ਹੱਥ ਲੱਗਦੀ ਹੈ। ਉਦੋਂ ਤੱਕ ਇੰਤਜ਼ਾਰ ਰਹੇਗਾ ਤੇ ਜਾਣਨਾ ਹੋਵੇਗਾ ਕਿ ਹੁਣ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Jalandhar.